ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਅੱਜ ਪੰਜਾਬ ਦੀਆਂ ਅਹਿਮ ਖਬਰਾਂ ਦੀ ਜ਼ਿਕਰ ਹੋਵੇਗਾ ਕਿ ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਦੀ ਸਟੇਟਮੈਂਟ ਤੋਂ ਬਾਅਦ ਕਿਸ ਤਰੀਕੇ ਨਾਲ ਰਿਐਕਸ਼ਨ ਇੱਥੇ ਆ ਰਹੇ ਨੇ। ਜ਼ਿਕਰ ਅਸੀਂ ਇਸ ਦੇ ਨਾਲ ਉਹ ਵੀ ਕਰਾਂਗੇ ਕਿ ਚਾਰ ਸਾਲ ਪਹਿਲਾਂ ਜੋ ਕਸਮ ਖਾਈ ਗਈ ਸੀ ਉਸ ਨੂੰ ਕਿਵੇਂ ਪੂਰੀ ਮਿਹਨਤ ਦੇ ਨਾਲ ਪੂਰਾ ਕਰ ਦਿੱਤਾ ਗਿਆ। ਨਾਲ ਹੀ ਅੱਜ ਦੇ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਨਵੇਂ ਲਾਂਚ ਹੋਏ ਆਈਫੋਨ ਸੋਲਾਂ, ਆਈਫੋਨ ਸੋਲਾਂ ਦੇ ਰੇਟ ਵੀ ਦੱਸਾਂਗੇ ਕਿ ਦੇਸ਼ ਦੇ ਵਿੱਚ ਇਹ ਕਿੰਨੇ ਦਾ ਫੋਨ ਤੁਹਾਨੂੰ ਮਿਲ ਸਕਦਾ ਹੈ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਫਰਕ ਤਾਂ ਪੈਂਦਾ ਦੀ ਅੱਜ ਇਕਬਾਲ ਸਿੰਘ ਲਾਲਪੁਰਾ ਤੋਂ, ਜਿਨ੍ਹਾਂ ਦੇ ਖਿਲਾਫ sgpc ਮੋਰਚਾ ਖੋਲਦੀ ਹੋਈ ਨਜ਼ਰ ਆ ਰਹੀ ਹੈ। sgpc ਪ੍ਰਧਾਨ ਨੇ ਇਕਬਾਲ ਸਿੰਘ ਲਾਲਪੁਰਾ ਦੇ ਬਿਆਨ ਦੇ ਉੱਤੇ ਕਰੜਾ ਇਤਰਾਜ਼ ਜਤਾਇਆ। ਲਾਲਪੁਰਾ ਨੇ ਗੁਰਦੇਵ ਜੀ ਨੂੰ ਵਿਸ਼ਨੂੰ ਦਾ ਅਵਤਾਰ ਦੱਸਿਆ ਹੈ, ਧਾਮੀ ਕਹਿੰਦੇ ਹੋਏ ਨਜ਼ਰ ਆਏ। ਸਿੱਖਾਂ ਨੂੰ ਸਨਾਤਨ ਦੇ ਨਾਲ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ। ਤੇ ਇਸ ਸਮੇਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਨੇ ਇਕਬਾਲ ਸਿੰਘ ਲਾਲਪੁਰਾ ਲਾਲਪੁਰਾ ਜੀ, ਚੇਅਰਮੈਨ ਨੇ ਕੌਮੀ ਘੱਟ ਗਿਣਤੀ ਦੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ। ਲਾਲਪੁਰਾ ਜੀ, ਬਹੁਤ ਬਹੁਤ ਸਵਾਗਤ ਹੈ news18 punjab ਦੇ ਉੱਤੇ। ਤੁਹਾਡਾ ਫਸਟ ਸਟੇਟਮੈਂਟ, ਤੁਹਾਡੇ ਉੱਤੇ ਇਲਜ਼ਾਮ ਹੈ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਵਿਸ਼ਨੂੰ ਜੀ ਦਾ ਅਵਤਾਰ ਦੱਸਿਆ।
ਗੱਲ ਇਹ ਹੈ ਕਿ ਮੇਰਾ ਇਹੀ ਸਟੇਟਮੈਂਟ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਮੈਂ ਇਹ ਗੱਲ ਆਖੀ ਸੀ, ਹੁਣ ਵੀ ਆਖਦਾ ਕਿ ਭਾਰਤ ਦੀ ਇਸ ਧਰਤੀ ਤੇ ਚਾਰ ਧਰਮ ਪੈਦਾ ਹੋਏ, ਸਨਾਤਨ, ਵੈਦਿਕ, ਜੈਨ, ਬੌਧ ਤੇ ਸਿੱਖ ਧਰਮ।
ਜੀ
ਸਾਡੇ ਚ ਜਿਹੜੀਆਂ ਸਾਡਾ ਸੰਸਕ੍ਰਿਤੀ ਭਾਰਤ ਦੇ ਸਮਾਜ ਨਾਲ ਜੁੜੀ ਹੋਈ ਹੈ।
ਜੀ
ਇਸੇ ਤਰ੍ਹਾਂ ਹੀ ਤਿੰਨ ਧਰਮ ਅਬਰਾਹਮ ਧਰਮ ਅਰਬ ਦੀ ਧਰਤੀ ਤੇ ਪੈਦਾ ਹੋਏ, ਜਿਹਦੇ ਵਿੱਚੋਂ ਜੂਸ, ਕ੍ਰਿਸਚੀਅਨਿਟੀ ਤੇ ਇਸਲਾਮ।
ਹੂੰ
ਤਾਂ ਮੈਂ ਕੋਈ ਇਹ ਗੁਰੂ ਸਾਹਿਬ ਦੇ ਬਾਰੇ ਮੇਰੀ ਕਹਿਣ ਦੀ ਲੋੜ ਨਹੀਂ। ਗੁਰੂ ਸਿੱਖ ਧਰਮ ਇੱਕ ਵੱਖਰਾ ਧਰਮ ਹੈ, ਮੈਂ ਇਹਦੇ ਬਾਰੇ ਸਪਸ਼ਟੀਕਰਨ ਦੇ ਚੁੱਕਾ ਹਾਂ। ਇਹਨਾਂ ਨੂੰ ਅੱਖਰਾਂ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਬਾਰੇ ਇਹ ਗੱਲ ਨਹੀਂ ਕਹੀ ਕਿ ਉਹ ਵਿਸ਼ਨੂੰ ਜੀ ਦੇ ਅਵਤਾਰ ਨੇ।
ਰਿਹਾ। ਹਾਂ, ਮੈਂ ਇਹ ਗੱਲ ਹੀ ਕੀਤੀ
ਜਿਹੜੇ ਤੁਸੀਂ ਚਾਰ ਧਰਮਾਂ ਦਾ ਜ਼ਿਕਰ ਕੀਤਾ ਹੈ ਜਾਂ ਤੁਸੀਂ ਕਿਹਾ ਕਿ ਭਾਰਤ ਦੇ ਵਿੱਚ ਇਹ ਚਾਰ ਧਰਮ ਜਿਨ੍ਹਾਂ ਨੇ ਜਨਮ ਲਿਆ, ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਤਰੀਕੇ ਨਾਲ ਜੁੜੇ ਹੋਏ ਨੇ, ਕਿ ਜਿਵੇਂ ਵਿਸ਼ਨੂੰ ਜੀ ਦੇ ਅਵਤਾਰ ਹਿੰਦੂ ਮਾਨਤਾ ਦੇ ਮੁਤਾਬਿਕ ਹੁੰਦੇ ਨੇ, ਕਿਹਾ ਜਾਂਦਾ ਕਿ ਉਹਨਾਂ ਨੇ ਵੱਖ-ਵੱਖ ਸਮੇਂ ਦੇ ਉੱਤੇ ਅਵਤਾਰ ਲਏ?
ਜੀ। ਦੇਖੋ, ਇਹਨਾਂ ਦੇ ਵਿੱਚ ਇੱਕ ਸੰਸਕ੍ਰਿਤੀ ਦੇ ਵਿੱਚ ਪੈਦਾ ਹੁੰਦੀ ਹੈ, ਭਾਸ਼ਾ ਇੱਕ ਹੈਗੀ ਹੈ।
ਜੀ
ਬਹੁਤ ਸਾਰੇ ਧਰਮਾਂ ਦੇ ਵਿੱਚ ਜਿਹੜੇ ਕਈ ਧਰਮ ਗ੍ਰੰਥ ਜੈਨ ਹੋਏ, ਬੌਧ ਹੋਏ, ਕਿਉਂਕਿ ਮੈਂ ਘੱਟ ਗਿਣਤੀ ਕਮਿਸ਼ਨ ਦੇ ਵਿੱਚ ਹੋਣ ਕਰਕੇ ਸਾਰੇ ਧਰਮਾਂ ਨਾਲ ਡੀਲ ਕਰਦਾ ਤੇ ਹਰ ਧਰਮ ਦੀ ਅਸੀਂ ਵੱਖਰੀ ਆਪਣੀ ਪਹਿਚਾਨ ਹੈ, ਵੱਖਰੀ ਇੱਜ਼ਤ ਹੈ, ਵੱਖਰਾ ਇੱਕ ਸੰਸਕ੍ਰਿਤੀ ਹੈ।
ਜੀ ਹੂੰ
ਸਿੱਖ ਇੱਕ ਵੱਖਰਾ ਧਰਮ ਹੈ, ਇਹਦੇ ਬਾਰੇ ਮੈਨੂੰ ਕਹਿਣ ਦੀ ਲੋੜ ਨਹੀਂ। ਇਹ ਗੁਰੂ ਅਰਜਨ ਦੇਵ ਸਾਹਿਬ ਨੇ ਸਪਸ਼ਟ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਨਾ ਹਜ ਕਾਬੇ ਜਾਉ ਨਾ ਮੂਰਤ ਪੂਜਾ, ਏਕੋ ਸੇਵੀ ਅਵਰ ਨਾ ਦੂਜਾ।
ਜੀ ਹੂੰ ਜੀ।
ਪਰ ਤੁਹਾਡੇ ਉੱਤੇ ਐਲੀਗੇਸ਼ਨਸ ਇਸ ਸਮੇਂ ਜਿਹੜੇ ਹਰਜਿੰਦਰ ਸਿੰਘ ਧਾਮੀ ਲਗਾ ਰਹੇ ਨੇ, ਉਹ ਕਹਿੰਦੇ ਤੁਸੀਂ ਸਨਾਤਨ ਨਾਲ ਰਲਗੱਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਆਰਐਸਐਸ ਤੇ ਬੀਜੇਪੀ ਦੇ ਲੀਡਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੈ।
ਮੈਂ ਮੈਂ ਕਿਸੇ ਤੋਂ ਮੈਂ ਮੈਂ ਜੀ ਮੈਂ ਕਿਸੇ ਨੂੰ ਨਾ ਧਰਮ ਦੇ ਵਿੱਚ ਕਿਸੇ ਦੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹੂੰ
ਅਸੀਂ ਸਿੱਖ ਇੱਕ ਵੱਖਰਾ ਧਰਮ ਹੈ ਔਰ ਇਹਨਾਂ ਨੂੰ ਡਰ ਦਾ ਮਾਹੌਲ ਪੈਦਾ ਨਹੀਂ ਕਰਨਾ ਚਾਹੀਦਾ।
ਜੀ
ਐਸੀ ਮੈਂ ਕੋਈ ਗੱਲ
ਹੂੰ ਇਕਬਾਲ ਸਿੰਘ ਲਾਲਪੁਰਾ ਜੀ, ਇੱਕ ਹੋਰ ਦੇਖੋ, ਧਾਮੀ ਸਾਹਿਬ ਨੇ ਅਕਾਲ ਤਖਤ ਸਾਹਿਬ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਮਾਮਲੇ ਦਾ ਨੋਟਿਸ ਲਿਆ ਜਾਵੇ, ਹੋ ਸਕਦਾ ਕਿ ਤੁਹਾਨੂੰ ਤਲਬ ਕਰ ਲਿਆ ਜਾਵੇ।
ਮੈਂ ਹਮੇਸ਼ਾ ਅਕਾਲ ਤਖਤ ਦਾ ਸਨਮਾਨ ਕਰਦਾ।
ਹੂੰ
ਅਕਾਲ ਤਖਤ ਤੋਂ ਹਰ ਇੱਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਕਰਨਾ ਚਾਹੀਦਾ।
ਹੂੰ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਕੁਝ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਬਹੁਤ ਤਲਖ ਬਿਆਨ ਤੁਹਾਡੇ ਲਈ ਲੈ ਕੇ ਦੇ ਰਹੇ ਨੇ, sgpc ਦੇ ਪ੍ਰਧਾਨ ਨੇ?
ਖੂਬ ਬੇਨਤੀ ਹੈ ਠੀਕ ਕਰਦਾ। ਤੁਸੀਂ ਜਿਸ ਕੰਟੈਕਸਟ ਦੇ ਵਿੱਚ ਉੱਥੇ ਗੱਲ ਹੋ ਰਹੀ ਸੀ, ਉਹ ਸਾਰੀ ਗੱਲ ਨੂੰ ਸੁਣੋ, ਸਮਝੋ ਤੇ ਫਿਰ ਉਹਦੇ ਮੁਤਾਬਕ ਸਾਨੂੰ ਗੱਲ ਕਰਨੀ ਚਾਹੀਦੀ
ਹੂੰ ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਹ ਗੱਲ ਨਹੀਂ ਕਹੀ, ਤੁਹਾਡੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਜੀ।
ਚਲੋ ਸ਼ੁਕਰੀਆ ਲਾਲਪੁਰਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇਕਬਾਲ ਸਿੰਘ ਲਾਲਪੁਰਾ, ਜਿਨ੍ਹਾਂ ਦੀ ਸਟੇਟਮੈਂਟ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ sgpc ਦੇ ਪ੍ਰਧਾਨ ਇਤਰਾਜ਼ ਜਤਾ ਰਹੇ ਨੇ, ਉਹ ਬਿਆਨ ਕੀ ਸੀ ਉਹ ਵੀ ਤੁਹਾਨੂੰ ਸੁਣਵਾਉਂਦੇ।
हमने पहले इसी पे अभी चर्चा नहीं हुई और इसलिए मैंने कहा सिख गुरुओं का नहीं, गुरुओं का राष्ट्रीय दृष्टिकोण। तो गुरु नानक के बारे में गुरु ग्रंथ साहब कहते हैं, आप नारायण कलाधार जग में परवरियो। भगवान विष्णु आप इस संसार में नानक के रूप में आए, निरंकार आकार ज्योत जग मंडल करियो और यहाँ अंधेरे को दूर कर दिया। इसी तरह वो किसके अवतार थे? हम जब अलग बात करते हैं तो हम कई बार फिलॉसफी को भूल जाते हैं, शब्दों को भूल जाते हैं और ये क्यों होगा मैं इसकी भी बात करूंगा। गुरबाणी कहती है, सतयुग तै माणियो छलियो बल बावन भायो, त्रेते तै माणियो राग राम रघुवंश कहायो, द्वापर कृष्ण मुरार कंस करतारत कियो, उग्रसेन को राज अभय भक्त जन दियो, कलयुग प्रमाण नानक गुरु अंगद अमर कहायो, श्री गुरु राज अवचत अटल आद पुरख फरमायो। अब गुरु नानक कहां से आए, कौन कौन सी स्टेज से निकले? द्वापर के राम, त्रेते के राम, द्वापर के कृष्ण और कलयुग में नानक। ये मैं नहीं कह रहा, ये गुरबाणी कह रही है, गुरु ग्रंथ साहब कह रहा है।
ਹਾਲਾਂਕਿ ਇਕਬਾਲ ਸਿੰਘ ਲਾਲਪੁਰਾ ਦੀ ਸਟੇਟਮੈਂਟ ਹੈ, ਫੋਨ ਦੇ ਉੱਤੇ ਜਦੋਂ ਗੱਲਬਾਤ ਉਹਨਾਂ ਨੇ ਸਾਡੇ ਨਾਲ ਕੀਤੀ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਪਰ ਜੋ ਸਪੀਚ ਦੇ ਵਿੱਚ ਉਹਨਾਂ ਦੇ ਸੁਣ ਰਹੇ ਨੇ ਬਿਆਨ, ਉਹ ਜ਼ਿਕਰ ਕਰ ਰਹੇ ਨੇ ਕਿ ਇੱਕ ਯੁੱਗ ਦੇ ਵਿੱਚ ਵਿਸ਼ਨੂੰ ਜੀ ਰਾਮ ਜੀ ਬਣ ਕੇ ਆਏ, ਇੱਕ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਰੂਪ ਦੇ ਵਿੱਚ ਆਏ ਤੇ ਕਲਯੁੱਗ ਦੇ ਵਿੱਚ ਨਾਨਕ ਦੇ ਰੂਪ ਦੇ ਵਿੱਚ ਆਏ। ਕਿ ਇਸ ਨੂੰ ਲੈ ਕੇ ਬਵਾਲ ਹੈ। ਖੈਰ, ਜਦੋਂ ਇੱਕ ਸਟੇਟਮੈਂਟ ਧਰਮ ਨੂੰ ਲੈ ਕੇ ਦੇ ਦਿੱਤੀ ਜਾਵੇ ਤੇ ਉਸ ਤੇ ਬਵਾਲ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ, ਤਿੰਨ ਦਿਨ ਦੇ ਅਮਰੀਕੀ ਦੌਰੇ ਦੇ ਉੱਤੇ ਗਏ ਰਾਹੁਲ ਗਾਂਧੀ ਦੇ ਇੱਕ ਬਿਆਨ ਨੂੰ ਲੈ ਕੇ ਵਿਵਾਦ ਹੋ ਰਿਹਾ। ਅਮਰੀਕਾ ਦੇ ਵਰਜੀਨੀਆ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਰਾਹੁਲ ਗਾਂਧੀ ਨੇ ਭਾਰਤ ਦੇ ਵਿੱਚ ਸਿੱਖਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅੱਜ ਭਾਰਤ ਲੜਾਈ ਇਸ ਗੱਲ ਨੂੰ ਲੈ ਕੇ ਲੜ ਰਿਹਾ ਹੈ ਕਿ ਇੱਕ ਸਿੱਖ ਨੂੰ ਭਾਰਤ ਦੇ ਵਿੱਚ ਪੱਗ ਪਾਉਣ ਦੀ ਇਜਾਜ਼ਤ ਦਿੱਤੀ ਜਾਵੇਗੀ।
The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India.
Rahul Gandhi ਦੀ ਸਿੱਖਾਂ ਦੇ ਉੱਤੇ ਇਸ ਟਿੱਪਣੀ ਤੇ ਬਵਾਲ ਹੋ ਗਿਆ। ਬੀਜੇਪੀ ਨੇ ਉਹਨਾਂ ਦੇ ਬਿਆਨ ਦੇ ਉੱਤੇ ਕਰੜਾ ਇਤਰਾਜ਼ ਜਤਾਇਆ।
कहां पे आपको किसी सिख कम्युनिटी के मेंबर ने या रिप्रेजेंटेटिव ने कहा कि हमें पगड़ी पहनने में मुश्किलात है? This is a statement which deserves to be condemned in the strongest possible terms.
ਕੇਂਦਰੀ ਮੰਤਰੀ ਗਿਰੀਰਾਜ ਸਿੰਘ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਆਗੂ ਰਹਿਣ ਦਾ ਵੀ ਹੱਕ ਨਹੀਂ।
देखिए, राहुल गांधी भूल गए हैं कि वो एल ओ पी है, शायद एल ओ पी के लायक वो नहीं है।
ਇਸ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਹੀ ਚੀਨ ਦੇ ਉੱਤੇ ਬਿਆਨ ਦਿੱਤਾ ਸੀ। ਉਸ ਸਮੇਂ ਵੀ ਬੀਜੇਪੀ ਨੇ ਉਹਨਾਂ ਦੇ ਬਿਆਨ ਦੇ ਉੱਤੇ ਸਵਾਲ ਖੜੇ ਕੀਤੇ ਸਨ। ਤਾਂ ਇੱਕ ਬਿਆਨ ਦੇ ਉੱਤੇ ਬਵਾਲ ਹੋ ਰਿਹਾ ਹੈ। ਬਿਆਨ ਅਮਰੀਕਾ 'ਚ ਦਿੱਤਾ ਗਿਆ ਤੇ ਬਵਾਲ ਹਿੰਦੁਸਤਾਨ 'ਚ ਹੋ ਰਿਹਾ ਹੈ। ਉਧਰ ਹਰਿਆਣਾ 'ਚ ਚੋਣਾਂ ਦਾ ਪੂਰਾ ਮਾਹੌਲ ਭਖਿਆ ਹੋਇਆ ਹੈ। ਬੀਜੇਪੀ ਨੇ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਇੱਕੀ ਹੋਰ ਉਮੀਦਵਾਰਾਂ ਦਾ ਨਾਮ ਐਲਾਨ ਦਿੱਤਾ ਗਿਆ। ਬੀਜੇਪੀ ਨੇ ਰੋਹਤਕ ਤੋਂ ਸਾਬਕਾ ਮੰਤਰੀ ਮਨੀਸ਼ ਗਰੋਵਰ ਅਤੇ ਨਰਵਾਣਾ ਤੋਂ ਵੀ ਸਾਬਕਾ ਮੰਤਰੀ ਕ੍ਰਿਸ਼ਨ ਬੇਦੀ ਨੂੰ ਟਿਕਟ ਦਿੱਤਾ ਹੈ। ਜਲਾਣਾ ਤੋਂ ਵਿਨੇਸ਼ ਫੋਗਾਟ ਦੇ ਖਿਲਾਫ ਕੈਪਟਨ ਯੋਗੇਸ਼ ਬੈਰਾਗੀ ਮੈਦਾਨ 'ਚ ਉਤਾਰੇ ਗਏ ਨੇ। ਬੜਖਲ ਤੋਂ ਸਿੱਖਿਆ ਮੰਤਰੀ ਸੀਮਾ ਤ੍ਰਿਖਾ ਦਾ ਟਿਕਟ ਕੱਟ ਗਿਆ। ਦਿਨੇਸ਼ ਅਦਲਖਾ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਬੀਜੇਪੀ ਨੇ ਪਹਿਲੀ ਲਿਸਟ ਦੇ ਵਿੱਚ ਸਤਾਹਠ ਉਮੀਦਵਾਰਾਂ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਬੀਜੇਪੀ 'ਚ ਭਗਦੜ ਮਚ ਗਈ। ਚਾਲੀ ਦੇ ਕਰੀਬ ਆਗੂਆਂ ਨੇ ਪਾਰਟੀ ਛੱਡ ਦਿੱਤੀ। ਉੱਥੇ ਕਈ ਆਗੂਆਂ ਨੇ ਆਜ਼ਾਦ ਚੋਣ ਲੜਨ ਦਾ ਐਲਾਨ ਵੀ ਕੀਤਾ ਸੀ। ਤਾਂ ਹੁਣ ਤੱਕ ਟੋਟਲ ਬੀਜੇਪੀ ਨੱਬੇ ਸੀਟਾਂ ਨੇ ਹਰਿਆਣਾ ਵਿਧਾਨ ਸਭਾ ਦੀਆਂ, ਉਸ ਦੇ ਵਿੱਚੋਂ ਸਤਾਸੀ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਐਲਾਨ ਚੁੱਕੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਬਹੁਤ ਇੰਪੋਰਟੈਂਟ ਤੇ ਚਰਚਾ ਦਾ ਵਿਸ਼ਾ ਬਣੀ ਹੈ ਸੀਟ, ਉਹ ਸੀਟ ਹੈ ਪਿਹੋਵਾ। ਹਰਿਆਣਾ ਦੀ ਪਿਹੋਵਾ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਕਵਲਜੀਤ ਸਿੰਘ ਅਜਰਾਣਾ ਨੇ ਟਿਕਟ ਵਾਪਸ ਕਰ ਦਿੱਤੀ।
ਅਜਰਾਣਾ ਨੇ ਇਸ ਦੇ ਪਿੱਛੇ ਦੀ ਵਜ੍ਹਾ ਸਥਾਨਕ ਅਗਵਾਈ ਦੇ ਨਾਲ-ਨਾਲ ਸਿੱਖ ਭਾਈਚਾਰੇ ਦੇ ਲੋਕਾਂ ਦਾ ਵਿਰੋਧ ਦੱਸਿਆ। ਬੀਜੇਪੀ ਨੇ ਪਿਹੋਵਾ ਸੀਟ ਤੋਂ ਸਾਬਕਾ ਮੰਤਰੀ ਸੰਦੀਪ ਸਿੰਘ ਦੀ ਟਿਕਟ ਕੱਟ ਕੇ ਕਵਲਜੀਤ ਸਿੰਘ ਅਜਰਾਣਾ ਨੂੰ ਉਮੀਦਵਾਰ ਬਣਾਇਆ ਸੀ।
मेरे सिख चेहरे थे, इन्होंने जो विरोध किया तो मुझे सबसे ज़्यादा चोट यहाँ लगी। मैं पार्टी लाइन से और अपने सिद्धांतों से बिल्कुल समझौता नहीं करता। जो चीज़ मेरे दिल को नहीं अच्छी लगती, मैं बिल्कुल नहीं करता। आप सबके सामने ये बात मैं कहता हूँ, कहीं ना कहीं मुझे ठेस लगी।
ਕਵਲਜੀਤ ਸਿੰਘ ਅਜਰਾਣਾ ਦੇ ਚੋਣ ਲੜਨ ਤੋਂ ਇਨਕਾਰ ਕਰਦੇ ਹੀ ਬੀਜੇਪੀ ਨੇ ਪਿਹੋਵਾ ਤੋਂ ਉਹਨਾਂ ਦੀ ਥਾਂ ਉਮੀਦਵਾਰ ਵੀ ਉਤਾਰ ਦਿੱਤਾ। ਬੀਜੇਪੀ ਨੇ ਉਹਨਾਂ ਦੀ ਥਾਂ ਜੈ ਭਗਵਾਨ ਸ਼ਰਮਾ ਉਰਫ ਡੀਡੀ ਸ਼ਰਮਾ ਨੂੰ ਉਮੀਦਵਾਰ ਬਣਾਇਆ ਹੈ। ਹਾਲਾਂਕਿ ਬੀਜੇਪੀ ਨੇ ਕੁਝ ਘੰਟਿਆਂ ਬਾਅਦ ਹੀ ਨਵਾਂ ਉਮੀਦਵਾਰ ਵੀ ਪਿਹੋਵਾ ਸੀਟ ਦੇ ਉੱਤੇ ਦੇ ਦਿੱਤਾ, ਪਰ ਜਦੋਂ ਟਿਕਟ ਅਨਾਉਂਸ ਹੋਣ ਤੋਂ ਬਾਅਦ ਵੀ ਕੋਈ ਉਮੀਦਵਾਰ, ਸੱਤਾ ਧਿਰ ਦਾ ਉਮੀਦਵਾਰ ਟਿਕਟ ਵਾਪਸ ਕਰ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਪੰਜ ਤਰੀਕ ਨੂੰ ਵੋਟਾਂ ਹੁਣ ਪੈਣ ਜਾ ਰਹੀਆਂ ਨੇ, ਪੰਜ ਅਕਤੂਬਰ ਨੂੰ ਹਰਿਆਣਾ ਦੇ ਵਿੱਚ, ਅੱਠ ਅਕਤੂਬਰ ਨੂੰ ਜੰਮੂ ਕਸ਼ਮੀਰ ਦੇ ਨਾਲ ਹੀ ਨਤੀਜਿਆਂ ਦਾ ਐਲਾਨ ਕੀਤਾ ਜਾਏਗਾ। ਅੱਗੇ ਵਧਦੇ ਹਾਂ ਤੇ ਹੁਣ ਗੱਲ ਆਈਫੋਨ ਦੀ। ਐਪਲ ਨੇ ਆਈਫੋਨ ਸੋਲਾਂ ਸੋਲਾਂ ਲਾਂਚ ਕਰ ਦਿੱਤਾ ਹੈ। ਇਸ ਵਾਰ ਆਈਫੋਨ ਦੇ ਵਿੱਚ ਸਭ ਤੋਂ ਵੱਡਾ ਬਦਲਾਅ ਹੈ ਐਪਲ ਇੰਟੈਲੀਜੈਂਸ। ਆਈਫੋਨ ਸੋਲਾਂ ਦੇ ਵਿੱਚ ਕੈਮਰਾ ਕੰਟਰੋਲ ਦੇ ਲਈ ਸਾਈਡ ਦੇ ਵਿੱਚ ਇੱਕ ਨਵਾਂ ਬਟਨ ਦਿੱਤਾ ਗਿਆ ਹੈ। ਇਹ ਭਾਰਤ ਦੇ ਵਿੱਚ ਵੀਹ ਸਤੰਬਰ ਤੋਂ ਮਿਲਣਾ ਸ਼ੁਰੂ ਹੋ ਜਾਵੇਗਾ ਅਤੇ ਇਸ ਦੀ ਸ਼ੁਰੂਆਤੀ ਕੀਮਤ ਉਨਾਸੀ ਹਜ਼ਾਰ ਨੌ ਸੌ ਰੁਪਏ ਹੈ, ਜੋ ਕਿ ਇੱਕ ਲੱਖ ਚੁਰਾਸੀ ਹਜ਼ਾਰ ਨੌ ਸੌ ਰੁਪਏ ਤੱਕ ਜਾਂਦੀ ਹੈ। ਆਈਫੋਨ ਸੋਲਾਂ ਅਤੇ ਆਈਫੋਨ ਪੰਦਰਾਂ ਦੀ ਕੀਮਤ ਦੇ ਵਿੱਚ ਸਿਰਫ ਦਸ ਹਜ਼ਾਰ ਰੁਪਏ ਦਾ ਫਰਕ ਹੈ। ਕੈਮਰਾ ਸ਼ੇਪ ਦੇ ਇਲਾਵਾ ਆਈਫੋਨ ਸੋਲਾਂ ਦਾ ਸਾਈਜ਼, ਸ਼ੇਪ ਅਤੇ ਡਿਸਪਲੇ ਤਕਰੀਬਨ ਆਈਫੋਨ ਪੰਦਰਾਂ ਵਰਗੀ ਨਜ਼ਰ ਆਉਂਦੀ ਹੈ। ਆਈਫੋਨ ਸੋਲਾਂ ਦੇ ਵਿੱਚ ਬਾਈ ਘੰਟੇ ਦਾ ਵੀਡੀਓ ਪਲੇਬੈਕ ਮਿਲਦਾ ਹੈ, ਜੋ ਕਿ ਪੰਦਰਾਂ ਦੇ ਵਿੱਚ ਵੀਹ ਘੰਟਿਆਂ ਦਾ ਸੀ। ਮਤਲਬ ਬੈਟਰੀ ਲਾਈਫ ਤਕਰੀਬਨ ਦਸ ਫੀਸਦ ਵਧੇਗੀ। ਆਈਫੋਨ ਸੋਲਾਂ ਦੇ ਵਿੱਚ ਨਵਾਂ ਪਿਲ ਸ਼ੇਪਡ ਬੈਕ ਕੈਮਰਾ ਮਿਲੇਗਾ। ਆਈਫੋਨ ਪੰਦਰਾਂ 'ਚ ਕੈਮਰਾ ਸੈਟਅਪ ਡਾਇਗਨਲ ਸ਼ੇਪ ਦੇ ਵਿੱਚ ਹੈ। ਮੈਕਸ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਸਕਰੀਨ ਮਿਲੇਗੀ। ਆਈਫੋਨ ਸੋਲਾਂ ਦੇ ਵਿੱਚ A I eight chip ਮਿਲੇਗੀ। ਇਹ ਸੈਕੰਡ ਜਨਰੇਸ਼ਨ ਥ੍ਰੀ N M technology ਦੇ ਉੱਤੇ ਬੇਸਡ ਹੈ। ਆਈਫੋਨ ਪੰਦਰਾਂ ਦੇ ਵਿੱਚ A I six Bionic chip ਮਿਲਦੀ ਸੀ। ਤਾਂ ਜਿਹੜੇ ਫੀਚਰਸ ਨਵੇਂ ਹੋਣਗੇ ਆਈਫੋਨ ਸੋਲਾਂ ਦੇ ਵਿੱਚ, ਉਹ ਅਸੀਂ ਤੁਹਾਨੂੰ ਦੱਸੇ ਨੇ, ਤੇ ਆਈਫੋਨ ਦੀ ਕੀਮਤ ਕਿੰਨੀ ਹੋਏਗੀ ਆਈਫੋਨ ਸੋਲਾਂ ਦੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਬਹੁਤ ਕ੍ਰੇਜ਼ ਹੁੰਦਾ ਲੋਕਾਂ ਨੂੰ ਆਈਫੋਨ ਖਰੀਦਣ ਦਾ, ਇਸ ਕਰਕੇ ਅਸੀਂ ਉਸ ਦੀ ਕੀਮਤ ਦਾ ਵੀ ਜ਼ਿਕਰ ਕਰ ਰਹੇ ਹਾਂ। ਆਈਫੋਨ ਸੋਲਾਂ ਦੀ ਜਿਹੜੀ ਕੀਮਤ ਸ਼ੁਰੂਆਤੀ ਤੌਰ ਦੇ ਉੱਤੇ ਹੈ, ਉਨਾਸੀ ਹਜ਼ਾਰ ਨੌ ਸੌ ਤੋਂ ਸ਼ੁਰੂਆਤ ਹੋਏਗੀ, ਜਿਵੇਂ ਰਿਪੋਰਟਸ ਦੱਸਿਆ। ਮੈਂ ਹੁਣ ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗਾ ਕਿ ਮਾਡਲ ਕਿਹੜਾ ਹੋਏਗਾ ਤੇ ਉਸ ਦੀ ਕੀਮਤ ਕਿੰਨੀ ਹੋਏਗੀ। ਸਭ ਤੋਂ ਪਹਿਲਾਂ ਜਿਹੜਾ ਆਈਫੋਨ ਸੋਲਾਂ ਹੈ ਇੱਕ ਸੌ ਅਠਾਈ ਜੀ ਬੀ, ਉਸ ਦਾ ਰੇਟ ਹੈ ਉਨਾਸੀ ਹਜ਼ਾਰ ਨੌ ਸੌ ਰੁਪਏ। ਇਹ ਘੱਟੋ ਘੱਟ ਆਈਫੋਨ ਸੋਲਾਂ ਦੀ ਕੀਮਤ ਕਰੀਬ ਕਰੀਬ ਅੱਸੀ ਹਜ਼ਾਰ ਰੁਪਏ। ਇੱਕ ਸੌ ਅਠਾਈ ਜੀ ਬੀ ਸਟੋਰੇਜ ਹੈ। ਜੇ ਦੋ ਸੌ ਛਪੰਜਾ ਹੋਏਗੀ ਜਾਂ ਪੰਜ ਸੌ ਬਾਰਾਂ ਹੋਏਗੀ, ਉਸ ਹਿਸਾਬ ਦੇ ਨਾਲ ਰੇਟ ਵੀ ਵਧੇਗਾ। ਆਈਫੋਨ ਸੋਲਾਂ ਇੱਕ ਸੌ ਅਠਾਈ ਜੀ ਬੀ।
ਉਸ ਤੋਂ ਬਾਅਦ ਆਉਂਦਾ ਹੈ ਆਈਫੋਨ ਸੋਲਾਂ ਪਲੱਸ, ਸੋਲਾਂ ਪਲੱਸ ਇੱਕ ਸੌ ਅਠਾਈ ਜੀ ਬੀ, ਇਹਦੀ ਕੀਮਤ ਹੈ ਉਨਾਨਵੇਂ ਹਜ਼ਾਰ ਨੌ ਸੌ ਰੁਪਏ, ਕਰੀਬ ਕਰੀਬ ਨੱਬੇ ਹਜ਼ਾਰ ਰੁਪਏ। ਇਹ ਵੀ ਇਸੇ ਤਰ੍ਹਾਂ ਹੀ ਦੋ ਸੌ ਛਪੰਜਾ ਤੇ ਪੰਜ ਸੌ ਬਾਰਾਂ ਜੀ ਬੀ ਦੇ ਵਿੱਚ ਵੀ ਅਵੇਲੇਬਲ ਹੋਏਗਾ, ਉਸ ਦੇ ਰੇਟ ਇਸ ਤੋਂ ਜ਼ਿਆਦਾ ਹੋਣਗੇ। ਉਸ ਤੋਂ ਬਾਅਦ ਅਸੀਂ ਜ਼ਿਕਰ ਕਰੀਏ ਅਗਲਾ ਜਿਹੜਾ ਮਾਡਲ ਆਏਗਾ ਆਈਫੋਨ ਸੋਲਾਂ Pro ਦੀ। ਆਈਫੋਨ ਸੋਲਾਂ Pro ਇੱਕ ਸੌ ਅਠਾਈ ਜੀ ਬੀ ਜਿਹੜਾ ਹੈਗਾ ਉਹ ਇੱਕ ਲੱਖ ਉੱਨੀ ਹਜ਼ਾਰ ਨੌ ਸੌ ਰੁਪਏ ਦਾ ਮਿਲੇਗਾ, ਵੀਹ ਸਤੰਬਰ ਤੋਂ ਭਾਰਤ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਏਗਾ। ਔਰ ਇਸੇ ਤਰ੍ਹਾਂ ਇਸ ਦੇ ਵਿੱਚ ਪੰਜ ਸੌ ਬਾਰਾਂ ਜੀ ਬੀ ਤੱਕ ਵੀ ਤੁਸੀਂ ਫੋਨ ਲੈ ਸਕਦੇ ਹੋ, ਉਸ ਦੀ ਕੀਮਤ ਜ਼ਿਆਦਾ ਹੋਏਗੀ। ਉਸ ਤੋਂ ਬਾਅਦ ਜ਼ਿਕਰ ਹੁਣ ਜਿਹੜਾ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਫੋਨ ਰਹਿੰਦਾ ਆਈਫੋਨ ਸੋਲਾਂ Pro Max, ਤਾਂ Pro Max ਦੋ ਸੌ ਛਪੰਜਾ ਜੀ ਬੀ ਘੱਟੋ ਘੱਟ ਸਟੋਰੇਜ ਵਾਲਾ ਫੋਨ ਹੈ ਤੇ ਉਹ ਹੋਏਗਾ ਇੱਕ ਲੱਖ ਚੁਤਾਲੀ ਹਜ਼ਾਰ ਨੌ ਸੌ ਰੁਪਏ ਦਾ, ਯਾਨੀ ਕਰੀਬ ਕਰੀਬ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਤੁਹਾਨੂੰ ਖਰਚਣੇ ਪੈਣਗੇ ਆਈਫੋਨ ਸੋਲਾਂ Pro Max ਦੇ ਲਈ। ਅੱਛਾ, ਹੁਣ ਸਭ ਤੋਂ ਮਹਿੰਗਾ ਕਿਹੜਾ ਹੈ ਉਹ ਵੀ ਤੁਹਾਨੂੰ ਦੱਸ ਦਵਾਂ। ਆਈਫੋਨ ਸੋਲਾਂ Pro Max ਜਿਸ ਦੀ ਸਟੋਰੇਜ ਕਪੈਸਿਟੀ ਇੱਕ T B ਹੈ, ਇੱਕ T B ਹੋਏਗੀ, ਉਹ ਸਭ ਤੋਂ ਮਹਿੰਗਾ ਹੈ ਇੱਕ ਲੱਖ ਚੁਰਾਸੀ ਹਜ਼ਾਰ ਨੌ ਸੌ ਰੁਪਏ ਦਾ। ਯਾਨੀ ਕਿ ਜੇ ਤੁਸੀਂ ਇੱਕ T B storage ਵਾਲਾ ਆਈਫੋਨ ਖਰੀਦਣਾ ਚਾਹੁੰਦੇ ਹੋ, ਬਿਲਕੁਲ ਲੇਟੈਸਟ ਆਈਫੋਨ ਸੋਲਾਂ, ਤਾਂ ਉਸ ਦੇ ਲਈ ਤੁਹਾਨੂੰ ਕਰੀਬ ਕਰੀਬ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਚੁਕਾਉਣੇ ਹੋਣਗੇ। ਹੁਣ ਅੱਗੇ ਵਧਦੇ ਹਾਂ, ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਜ਼ੀਰਕਪੁਰ ਦੀ ਊਸ਼ਾ ਨੇ ਸਾਬਿਤ ਕਰ ਦਿੱਤਾ ਹੈ ਕਿ ਜੇਕਰ ਤੁਹਾਡੇ ਦੇ ਅੰਦਰ ਟੀਚੇ ਨੂੰ ਹਾਸਲ ਕਰਨ ਦੇ ਲਈ ਜਜ਼ਬਾ ਹੋਵੇ, ਤੁਸੀਂ ਕਰੜੀ ਮਿਹਨਤ ਕਰੋ, ਤਾਂ ਮੁਸ਼ਕਲ ਕੋਈ ਵੀ ਹੋਵੇ ਖਤਮ ਹੋ ਜਾਂਦੀ। ਊਸ਼ਾ ਰਾਣੀ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਬਣ ਗਈ ਅਤੇ ਜਦੋਂ O T A ਤੋਂ ਆਪਣੀ ਟ੍ਰੇਨਿੰਗ ਪੂਰੀ ਕਰਕੇ ਪਰਤੇ ਤਾਂ ਉਹਨਾਂ ਦੇ ਪਰਿਵਾਰ ਦੇ ਨਾਲ ਇਲਾਕੇ ਦੇ ਲੋਕਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਵਰਦੀ ਪਾਉਂਦੇ ਊਸ਼ਾ ਨੇ ਉਸ ਕਸਮ ਨੂੰ ਵੀ ਪੂਰਾ ਕਰ ਲਿਆ ਜਿਸ ਦੀ ਵਜ੍ਹਾ ਦੇ ਨਾਲ ਉਹ ਅੱਜ ਇਸ ਮੁਕਾਮ ਦੇ ਉੱਤੇ ਪਹੁੰਚੇ ਨੇ। ਦਰਅਸਲ ਊਸ਼ਾ ਦੇ ਪਤੀ ਫੌਜ ਦੇ ਵਿੱਚ ਸਿੱਖਿਆ ਅਧਿਕਾਰੀ ਸੀ, ਜਿਨ੍ਹਾਂ ਦੀ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਦੁਰਘਟਨਾ ਦੇ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਪਤੀ ਦੀ ਤਰ੍ਹਾਂ ਹੀ ਫੌਜ ਦੀ ਵਰਦੀ ਪਾਉਣ ਦੀ ਕਸਮ ਖਾਈ ਸੀ।
I'm here, I'm feeling very proud and want to motivate other wives, other widows also. If you want to do something in your life, just come out from your home.
ਅਤੇ ਜਦੋਂ ਯੂਨੀਫਾਰਮ ਪਾ ਕੇ ਵਾਪਸ ਪਰਤੀ ਤਾਂ ਹਰ ਪਾਸੇ ਜਸ਼ਨ ਦਾ ਮਾਹੌਲ ਸੀ। ਯੂਨੀਫਾਰਮ ਪਾਏ ਹੀ ਉਹ ਗੁਰੂ ਘਰ ਵੀ ਪਹੁੰਚੀ ਅਤੇ ਆਸ਼ੀਰਵਾਦ ਲਿਆ। ਉੱਥੇ ਇਲਾਕੇ ਦੇ ਵਿਧਾਇਕ ਵੀ ਉਸ ਦੀ ਕਾਮਯਾਬੀ ਤੇ ਮੁਬਾਰਕਬਾਦ ਦੇਣ ਪਹੁੰਚੇ।
ਲੈਫਟੀਨੈਂਟ ਦਾ ਰੈਂਕ ਜਿਹੜਾ ਪ੍ਰਾਪਤ ਕੀਤਾ, ਇਸ ਕਰਕੇ ਹਲਕੇ ਦਾ ਨਹੀਂ ਪੰਜਾਬ ਦਾ ਮਾਣ ਵਧਾਇਆ ਨੇ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੀ ਇਹ ਬੇਟੀ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹੇ। ਅੱਜ ਸਾਡੇ ਇਸ ਭਰਾ ਔਰ ਭੈਣ ਨੂੰ ਕਿੰਨੀ ਖੁਸ਼ੀ ਹੋਊਗੀ, ਦਸ ਕਿੰਨੇ ਸਾਲਾਂ ਬਾਅਦ ਫਿਰ ਇਸ ਘਰ ਦੇ ਅੰਦਰ ਦੁਬਾਰਾ ਇੱਕ ਖੁਸ਼ੀ ਦਾ ਮਾਹੌਲ ਬਣਿਆ।
ਕਾਬਲੇ ਗੌਰ ਹੈ ਕਿ ਊਸ਼ਾ ਦੋ ਜੁੜਵਾ ਬੇਟੇ ਨੇ। ਉੱਥੇ ਊਸ਼ਾ ਦੇ ਪਿਤਾ ਇੱਕ ਮਕੈਨਿਕ ਨੇ, ਜਿਨ੍ਹਾਂ ਨੇ ਉਸ ਦੇ ਸੁਪਨੇ ਨੂੰ ਹਕੀਕਤ ਦੇ ਵਿੱਚ ਬਦਲਣ ਦੇ ਲਈ ਪੂਰਾ ਸਹਿਯੋਗ ਦਿੱਤਾ।
ਜੀ ਹਾਂ, ਚਾਰ ਸਾਲ ਪਹਿਲਾਂ ਇਸ ਘਰ ਦੀ ਸਥਿਤੀ ਬਿਲਕੁਲ ਵੱਖਰੀ ਸੀ। ਦੋ ਬੇਟੇ ਸੀ ਔਰ ਊਸ਼ਾ ਰਾਣੀ ਦੇ ਪਤੀ ਦੁਨੀਆ ਤੋਂ ਜਾ ਚੁੱਕੇ ਸੀ, ਪਰ ਉਹ ਕਸਮ ਤੇ ਕਸਮ ਨੂੰ ਪੂਰਾ ਕਰਨ ਦੇ ਲਈ ਜੀ ਤੋੜ ਮਿਹਨਤ ਕੀਤੀ ਗਈ ਤੇ ਅੱਜ ਉਹ ਇਸ ਅਹੁਦੇ ਦੇ ਉੱਤੇ ਪਹੁੰਚੇ ਨੇ, ਲੈਫਟੀਨੈਂਟ ਬਣ ਚੁੱਕੇ ਨੇ। ਖੈਰ, ਜਦੋਂ ਜੀ ਤੋੜ ਮਿਹਨਤ ਕੀਤੀ ਜਾਵੇ, ਜਜ਼ਬੇ ਦੇ ਨਾਲ ਕਿਸੇ ਟੀਚੇ ਨੂੰ ਹਾਸਲ ਕਰਨ ਦੀ ਕੋਸ਼ਿਸ਼ ਹੋਵੇ, ਫਿਰ ਫਰਕ ਤਾਂ ਪੈਂਦਾ ਹੈ, ਕਾਮਯਾਬੀ ਤਾਂ ਮਿਲਦੀ ਹੈ। ਕਾਮਯਾਬੀ ਦੀ ਇੱਕ ਹੋਰ ਕਹਾਣੀ ਤੁਹਾਨੂੰ ਦਿਖਾਉਂਦੇ ਹਾਂ ਪਠਾਨਕੋਟ ਤੋਂ। ਪਠਾਨਕੋਟ ਦੇ ਪਿੰਡ ਗੁਲਪੁਰ ਸਿੰਬਲੀ ਦੀ ਪਲਵੀ ਨੇ ਵੀ ਕਾਮਯਾਬੀ ਦਾ ਇਤਿਹਾਸ ਰਚਿਆ ਅਤੇ ਸੱਚੀ ਲਗਨ ਅਤੇ ਕਰੜੀ ਮਿਹਨਤ ਦੇ ਦਮ ਦੇ ਉੱਤੇ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਦਾ ਰੈਂਕ ਹਾਸਲ ਕੀਤਾ ਹੈ। ਪਲਵੀ ਦੀ ਮਿਹਨਤ ਅਜਿਹਾ ਰੰਗ ਲੈ ਕੇ ਆਈ ਕਿ ਉਸ ਦੇ ਘਰ ਦੇ ਉੱਤੇ ਮੁਬਾਰਕਬਾਦ ਦੇਣ ਵਾਲਿਆਂ ਦੀ ਭੀੜ ਲੱਗੀ ਹੈ। ਆਖਿਰ ਉਸਨੇ ਮੁਕਾਮ ਹਾਸਲ ਕਰਕੇ ਨਾ ਸਿਰਫ ਆਪਣੇ ਪਰਿਵਾਰ ਦਾ ਬਲਕਿ ਆਪਣੇ ਪਿੰਡ ਅਤੇ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ।
ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਇਸ ਇਹੋ ਜਿਹੀ ਸੁਸਾਇਟੀ 'ਚੋਂ ਆ ਕੇ ਜਾਂ ਇਹੋ ਜਿਹੇ ਪਿੰਡ ਤੋਂ ਆ ਕੇ, ਜੋ ਕਿ ਨਾ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਹੈ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ।
ਪੱਲਵੀ ਦੇ ਪਿਤਾ ਇੱਕ ਕਿਸਾਨ ਨੇ, ਉੱਥੇ ਮਾਂ ਹਾਊਸਵਾਈਫ ਹੈ, ਜਿਨ੍ਹਾਂ ਨੇ ਆਪਣੀ ਬੇਟੀ ਨੂੰ ਅੱਗੇ ਵਧਣ 'ਚ ਪੂਰਾ ਸਪੋਰਟ ਕੀਤਾ ਅਤੇ ਅੱਜ ਪੱਲਵੀ ਇਲਾਕੇ ਦੀਆਂ ਕੁੜੀਆਂ ਦੇ ਲਈ ਮਿਸਾਲ ਬਣ ਗਈ ਹੈ। ਜੀ ਬਿਲਕੁਲ ਮਿਸਾਲ ਹੈ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੂੰ ਲੱਗਦਾ ਕਿ ਸਾਡੀਆਂ ਸਮੱਸਿਆਵਾਂ ਬਹੁਤ ਵੱਡੀਆਂ ਨੇ ਤੇ ਸ਼ਾਇਦ ਇਹਨਾਂ ਸਮੱਸਿਆਵਾਂ ਦੀ ਵਜ੍ਹਾ ਨਾਲ ਅਸੀਂ ਅੱਗੇ ਨਹੀਂ ਵਧ ਸਕਾਂਗੇ। ਕੋਸ਼ਿਸ਼ ਕੀਤੀ ਜਾਵੇ ਫਿਰ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਭਾਰਤੀ ਫੌਜ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਭਾਰਤੀ ਫੌਜ ਦੇ ਵਿੱਚ ਕਿੰਨੀਆਂ ਕਮਾਂਡ ਨੇ? ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਚਾਰ ਕਮਾਂਡ ਨੇ ਜਾਂ ਸੱਤ ਨੇ, ਨੌਂ ਨੇ ਜਾਂ ਬਾਰਾਂ ਨੇ? ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਇਸ ਸਵਾਲ ਦਾ ਜਵਾਬ ਅਸੀਂ ਰੱਖਾਂਗੇ। ਉਧਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਸਰਕਾਰ ਦੇ ਵਿੱਚ ਰਹੇ ਚਾਰ ਹੋਰ ਸਿੱਖ ਮੰਤਰੀਆਂ ਨੇ ਅਕਾਲ ਤਖਤ ਦੇ ਵਿੱਚ ਪਹੁੰਚ ਕੇ, ਅਕਾਲ ਤਖਤ ਸਾਹਿਬ ਪਹੁੰਚ ਕੇ ਆਪਣਾ ਸਪਸ਼ਟੀਕਰਨ ਦਿੱਤਾ। ਇਹਨਾਂ ਚਾਰ ਸਾਬਕਾ ਮੰਤਰੀਆਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ, ਸਰਵਨ ਸਿੰਘ ਫਿਲੌਰ, ਹੀਰਾ ਸਿੰਘ ਗਾਬੜੀਆ ਅਤੇ ਉਪਿੰਦਰਜੀਤ ਕੌਰ ਸ਼ਾਮਿਲ ਨੇ।
ਪੱਤਰ ਆਪਦਾ ਲਿਖ ਕੇ ਦੇ ਆਏ ਆ। ਗਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ, ਉਹ ਸਿਰ ਮੱਥੇ ਮੰਨਾਂਗੇ, ਨਿਮਾਣੇ ਸਿੱਖ ਦੇ ਤੌਰ ਤੇ ਮੰਨਾਂਗੇ। ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਆ। ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ, ਕੋਈ ਹੋਰ ਨਹੀਂ, ਕੁਛ ਸਾਰਾ ਕੁਝ ਛੱਡ ਕੇ ਇੱਥੇ ਆਏ ਆ। ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ, ਸਿਰ ਮੱਥੇ।
ਦੱਸ ਦਈਏ ਕਿ ਬਿਕਰਮ ਮਜੀਠੀਆ, ਮਨਪ੍ਰੀਤ ਬਾਦਲ, ਸੁੱਚਾ ਸਿੰਘ ਲੰਗਾਹ, ਦਲਜੀਤ ਸਿੰਘ ਚੀਮਾ, ਸ਼ਰਨਜੀਤ ਸਿੰਘ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ, ਪਰਮਿੰਦਰ ਸਿੰਘ ਢੀਂਡਸਾ, ਸੋਹਣ ਸਿੰਘ ਠੰਡਲ ਅਤੇ ਬੀਬੀ ਜਗੀਰ ਕੌਰ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ। ਕਾਬਿਲੇ ਗੌਰ ਹੈ ਕਿ ਅਕਾਲ ਤਖਤ ਨੇ ਬਾਗੀਆਂ ਦੇ ਮੁਆਫੀਨਾਮੇ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਅਤੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਸਰਕਾਰ ਦੇ ਵਿੱਚ ਰਹੇ ਸਿੱਖ ਕੈਬਨਿਟ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਸੀ।
ਤਾਂ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ ਜਿਹੜੇ ਸਿੱਖ ਕੈਬਨਿਟ ਮੰਤਰੀ ਰਹੇ ਅਕਾਲੀ ਸਰਕਾਰ ਦੇ ਸਮੇਂ, ਅਕਾਲੀ ਦਲ ਬੀਜੇਪੀ ਦੀ ਜਦੋਂ ਸਰਕਾਰ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜ਼ਿਕਰ ਹੋਵੇਗਾ ਰਾਮ ਰਹੀਮ ਦਾ ਤੇ ਇਸ ਦੇ ਨਾਲ ਨਾਲ ਇੱਕ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ ਵੀ ਖਬਰ ਹੈ, ਦੱਸਾਂਗੇ ਕੀ ਹੈ ਬ੍ਰੇਕ ਤੋਂ ਬਾਅਦ।